ਜਦੋਂ ਆਪਾਂ ਟੈਗਿੰਗ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿਸਾਨ ਪਿੱਛੇ ਜਾ ਰਿਹਾ। ਟੈਗਿੰਗ ਤਾਂ ਛੋਟੇ ਡੀਲਰ ਦਾ ਪੂਰਾ ਸੀਜ਼ਨ ਖਾ ਜਾਂਦੀ ਹੈ।
ਜਿਹੜੀ ਟੈਗਿੰਗ ਦੀ ਸਮੱਸਿਆ ਹੈ ਵੀ ਇਹਦਾ ਮੰਨ ਕੇ ਚੱਲੋ ਵੀ ਮੁੱਢ ਕਿੱਥੋਂ ਹੈ, ਵੀ ਇਹ ਕੀ ਡੀਲਰ ਹੀ ਕਰ ਰਹੇ ਹੈ ਜਾਂ ਮੰਨ ਕੇ ਚੱਲੋ ਪਿੱਛੋਂ ਉਹਨਾਂ ਨੂੰ ਆ ਰਹੀ ਹੈ ਵੀ ਉਹ ਇੱਕ ਸਿਰਫ ਮੋਹਰਾ ਬਣਾਏ ਜਾ ਰਹੇ ਹੈ, ਜਾਂ ਇਹਦਾ ਮੁੱਢ ਕੀ ਹੈ ਇਹ ਚੀਜ਼ ਦਾ?
ਜਦੋਂ ਆਪਾਂ ਬਾਜ਼ਾਰ ਦੇ ਵਿੱਚ ਵਿਚਰਦੇ ਹਾਂ ਤੇ ਜਦੋਂ ਆਪਾਂ ਆਮ ਜਿਹੜੇ ਸਾਡੇ ਡੀਲਰ ਭਰਾ ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਅਸਲ 'ਚ ਜਦੋਂ ਆਪਾਂ ਟੈਗਿੰਗ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿਸਾਨ ਪਿੱਛੇ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ
ਇਕੱਲਾ ਕਿਸਾਨ ਟੈਗਿੰਗ 'ਚ ਨਹੀਂ ਪਿੱਛੇ।
ਵੀ ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਆ ਬਾਈ, ਜੋ ਤੁਹਾਡੇ ਸਵਾਲ ਸੀਗੇ ਵੀ ਯਾਰ ਟੈਗਿੰਗ ਚੱਲ ਰਹੀ ਹੈ ਮਾਰਕੀਟ ਦੇ ਵਿੱਚ, ਵੀ ਇਹਦੀ ਸ਼ਿਕਾਇਤ ਕਿਵੇਂ ਕਰਨੀ ਹੈ, ਕੀ ਇਹਦਾ ਪ੍ਰੋਸੈਸ ਹੈ, ਕਿਉਂ ਇਹ ਹੋ ਰਹੀ ਹੈ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਆਪਣੇ ਨਾਲ ਹਾਜ਼ਰ ਨੇ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਕਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਟੈਗਿੰਗ ਦੀ ਸਮੱਸਿਆ ਹੈ ਵੀ ਇਹਦਾ ਮੰਨ ਕੇ ਚੱਲੋ ਵੀ ਮੁੱਢ ਕਿੱਥੋਂ ਹੈ, ਵੀ ਇਹ ਕੀ ਡੀਲਰ ਹੀ ਕਰ ਰਹੇ ਹੈ ਜਾਂ ਮੰਨ ਕੇ ਚੱਲੋ ਪਿੱਛੋਂ ਉਹਨਾਂ ਨੂੰ ਆ ਰਹੀ ਹੈ ਵੀ ਉਹ ਇੱਕ ਸਿਰਫ ਮੋਹਰਾ ਬਣਾਏ ਜਾ ਰਹੇ ਹੈ, ਜਾਂ ਇਹਦਾ ਮੁੱਢ ਕੀ ਹੈ ਚੀਜ਼ ਦਾ ਜੀ?
ਜਦੋਂ ਆਪਾਂ ਬਾਜ਼ਾਰ ਦੇ ਵਿੱਚ ਵਿਚਰਦੇ ਹਾਂ ਤੇ ਜਦੋਂ ਆਪਾਂ ਆਮ ਜਿਹੜੇ ਸਾਡੇ ਡੀਲਰ ਭਰਾ ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਅਸਲ 'ਚ ਜਦੋਂ ਆਪਾਂ ਟੈਗਿੰਗ ਦੀ ਗੱਲ ਕਰਦੇ ਹਾਂ ਤਾਂ ਆਪਾਂ ਨੂੰ ਲੱਗਦਾ ਕਿਸਾਨ ਪਿੱਛੇ ਜਾ ਰਿਹਾ ਹੈ।
ਹਾਂਜੀ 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 ਹਾਂਜੀ
ਇਕੱਲਾ ਕਿਸਾਨ ਟੈਗਿੰਗ 'ਚ ਨਹੀਂ ਪੀਸਿਆ ਜਾ ਰਿਹਾ, ਕਿਸਾਨ ਦੇ ਨਾਲ ਨਾਲ ਛੋਟਾ ਡੀਲਰ ਉਸ ਤੋਂ ਬਾਅਦ ਪੀਸਿਆ ਜਾ ਰਿਹਾ।
ਠੀਕ ਹੈ ਜੀ।
ਟੈਗਿੰਗ ਤਾਂ ਛੋਟੇ ਡੀਲਰ ਦਾ ਪੂਰਾ ਸੀਜ਼ਨ ਖਾ ਜਾਂਦੀ ਹੈ, ਕਿਉਂਕਿ ਜਿਹੜੇ ਬੰਦੇ ਕੋਲੇ ਖਾਦ ਹੈ ਉਹਨੇ ਬੰਦੇ ਨੇ ਕਹਿਣਾ ਕਿ ਵੀ ਤੇਰੀ ਮੈਗਨੀਜ਼ ਵੀ ਤੂੰ ਚੱਕ, ਸਲਫਰ ਵੀ ਮੈਂ ਦੇਊਂਗਾ ਤੈਨੂੰ, ਤੇ ਇਹਦੇ ਨਾਲ ਨਾਲ ਤੈਨੂੰ ਨਦੀਨਾਸ਼ਕ ਵੀ ਮੈਂ ਦੇਊਂਗਾ।
ਕਿਵੇਂ ਜੀ? ਹਾਂਜੀ ਹੂੰ ਠੀਕ ਹੈ ਜੀ। ਠੀਕ ਹੈ।
ਹੁਣ ਬਾਜ਼ਾਰ 'ਚ ਵੀ ਫੀਡਬੈਕ ਆ ਰਹੀ ਹੈ ਕਿ ਜਿਸ ਰੇਟ ਤੇ ਜਿਹੜੀ ਸਲਫਰ ਬਾਜ਼ਾਰ 'ਚ ਵਿਕ ਰਹੀ ਹੈ ਉਸੇ ਰੇਟ ਤੇ ਉਹਨੂੰ ਟੈਗਿੰਗ ਦੇ ਰੂਪ 'ਚ ਉਹਦੇ ਕੋਲੇ ਆ ਰਹੀ ਹੈ।
ਹਾਂਜੀ ਠੀਕ ਹੈ ਜੀ।
ਮਤਲਬ ਕਿ ਜਿਹੜੇ ਉਹਨੇ ਦੋ ਪੈਸੇ ਕਮਾਉਣੇ ਸੀ ਛੇ ਮਹੀਨੇ 'ਚ, ਉਹ ਤਾਂ ਜਿਹਨੇ ਜਿਹਤੋਂ ਡਾਈ ਲਈ ਉਹ ਲੈ ਗਿਆ, ਤਾਂ ਉਹਦੇ ਨਾਲ ਕਿਸਾਨ ਦੇ ਨਾਲ ਨਾਲ ਛੋਟਾ ਡੀਲਰ ਵੀ ਰਗੜਿਆ ਗਿਆ।
ਹੂੰ ਹੂੰ ਠੀਕ ਹੈ। ਠੀਕ ਹੈ ਜੀ।
ਹੁਣ ਟੈਗਿੰਗ ਉਹ ਕਿੱਥੋਂ ਰਹੀ ਹੈ? ਜੇ ਤਾਂ ਅਸੀਂ ਮਾਣਯੋਗ ਸ਼ਿਵਰਾਜ ਚੌਹਾਨ ਜੀ ਨੂੰ ਸੁਣਦੇ ਹਾਂ, ਕਿਉਂਕਿ ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਹੈ ਕਿ ਭਾਈ ਜਿਹੜੀ ਵੀ ਕੋਈ ਕੰਪਨੀ ਧੱਕੇ ਦੇ ਨਾਲ ਖਾਦ ਦੇ ਨਾਲ ਸਮਾਨ ਅੱਗੇ ਡਿਸਟ੍ਰੀਬਿਊਟਰ ਨੂੰ ਦਿੰਦੀ ਹੈ ਤਾਂ ਉਸ ਕੰਪਨੀ ਦਾ ਲਾਇਸੈਂਸ ਕੈਂਸਲ ਕਰ ਦਿੱਤਾ ਜਾਊਗਾ।
ਹਾਂਜੀ ਹੂੰ
ਤਾਂ ਫਿਰ ਇਹਦਾ ਮਤਲਬ ਕਿ ਪਿਛਲੇ ਪਾਸੋਂ ਵੀ ਟੈਗਿੰਗ ਹੋ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਜਦੋਂ ਅਸੀਂ ਛੋਟੇ ਡੀਲਰ ਦੇ ਨਾਲ ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਤੁਸੀਂ ਸੰਗਰੂਰ ਦੀ ਗੱਲ ਕਰੋ, ਸੰਗਰੂਰ ਵਾਲੇ ਕਹਿੰਦੇ ਵੀ ਜਿਹੜਾ ਤਾਂ ਪਿੱਛੋਂ ਕੰਪਨੀ ਨਾਲ ਦਾ ਸਮਾਨ ਉਹ ਅਸੀਂ ਲੈ ਲਾਂਗੇ, ਲੇਕਿਨ ਡਾਈ ਕਿਸੇ ਹੋਰ ਦੀ ਹੈ ਤਾਂ ਸਮਾਨ ਧੱਕੇ ਨਾਲ ਕਿਸੇ ਹੋਰ ਕੰਪਨੀ ਦਾ ਮਿਲਦਾ ਪਿਆ।
ਹਾਂਜੀ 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 ਠੀਕ ਹੈ ਜੀ।
ਤਾਂ ਇਹਦਾ ਮਤਲਬ ਕਿ ਟੈਗਿੰਗ ਦੋ ਜਗ੍ਹਾ ਹੋ ਰਹੀ ਹੈ, ਇੱਕ ਪਿੱਛੋਂ ਕੰਪਨੀ ਵੱਲੋਂ ਵੀ ਆ ਰਹੀ ਹੈ ਤੇ ਇੱਕ ਹੇਠਲੇ ਲੈਵਲ ਤੇ ਜਿਹੜਾ ਹੈਗਾ ਡਿਸਟ੍ਰੀਬਿਊਟਰ ਆਪਣੇ ਵੱਲੋਂ ਵੀ ਕਰ ਰਿਹਾ।
ਹਾਂਜੀ ਠੀਕ ਹੈ ਜੀ।
ਤਾਂ ਦੋਵਾਂ ਦੇ ਵਿੱਚ ਜਿਹੜਾ ਹੈਗਾ ਰਗੜਿਆ ਜਾ ਰਿਹਾ ਛੋਟਾ ਇਹ ਡੀਲਰ ਤੇ ਕਿਸਾਨ।
ਨਹੀਂ, ਗੱਲ ਇਹ ਹੁੰਦੀ ਹੈ ਨਾ, ਜਦੋਂ ਟੈਗਿੰਗ ਦੀ ਗੱਲ ਚੱਲਦੀ ਹੈ ਉਦੋਂ ਸਿੱਧਾ ਜਾ ਕੇ ਉਹ ਡੀਲਰ ਤੇ ਭਿੜ ਜਾਂਦੀ ਹੈ। ਵੀ ਮੰਨ ਕੇ ਚੱਲੋ ਵੀ ਕੀ ਆਪਾਂ ਕੋਈ ਟੈਗਿੰਗ ਦੀ ਗੱਲ ਕੀਤੀ, ਜ਼ਿਮੀਂਦਾਰ ਕਹਿੰਦਾ ਵੀ ਹਾਂ ਡੀਲਰ ਤੇ ਜਾ ਕੇ ਗੱਲ ਖੜ ਗਈ, ਪਰ ਰੌਲਾ ਤਾਂ ਇਹ ਆ ਵੀ ਹੁਣ ਇਹ ਚੀਜ਼ ਦਾ ਤਾਂ ਹੁਣ ਇਹ ਚੀਜ਼ ਦਾ ਖੁਲਾਸਾ ਹੁੰਦਾ ਨਾ ਵੀ ਯਾਰ ਜਦੋਂ ਗੱਲ ਕਰਦੇ ਆ ਵੀ ਯਾਰ ਡੀਲਰ ਤਾਂ ਆਪ ਮਰੀ ਜਾਂਦੇ ਇਹ ਚੀਜ਼ 'ਚ।
ਹਾਂਜੀ, ਗੱਲ ਬਿਲਕੁਲ ਸਹੀ ਹੈ ਕਿ ਜਿਹੜਾ ਛੋਟਾ ਡੀਲਰ ਹੈਗਾ ਉਹ ਰਗੜਿਆ ਜਾ ਰਿਹਾ ਹੈ, ਪਰੰਤੂ ਇਹਦੇ ਵਿੱਚ ਸਾਨੂੰ ਜਿਹੜਾ ਹੈਗਾ ਛੋਟੇ ਡੀਲਰ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ ਜੀ।
ਸਾਥ ਕਿਵੇਂ ਹੈ? ਸਾਨੂੰ ਇਹਦੀ ਸ਼ਿਕਾਇਤ ਕਰਨੀ ਚਾਹੀਦੀ ਹੈ। ਜਦੋਂ ਕੇਂਦਰ ਸਰਕਾਰ ਨੇ ਸਾਫ਼ ਤੇ ਸਪਸ਼ਟ ਕਿਹਾ ਹੈ ਕਿ ਆਪਾਂ ਅਠਾਰਾਂ ਸੌ ਇੱਕ ਸੌ ਅੱਸੀ ਪੰਦਰਾਂ ਇਕਵੰਜਾ ਇਸ ਨੰਬਰ ਤੇ ਆਪਾਂ ਸ਼ਿਕਾਇਤ ਕਰਾਂਗੇ ਕਿ ਸਾਨੂੰ ਜਿਹੜਾ ਹੈਗਾ ਮੈਂ ਫਲਾਣੇ ਡੀਲਰ ਤੋਂ ਆਹ ਸਮਾਨ ਖਰੀਦਿਆ, ਉਸ ਨੂੰ ਫਲਾਨੀ ਕੰਪਨੀ ਨੇ ਸਮਾਨ ਨਾਲ ਧੱਕੇ ਨਾਲ ਦਿੱਤਾ ਤੇ ਉਹ ਤੋਂ ਬਾਅਦ ਮੈਨੂੰ ਲੈਣਾ ਪਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੁਸੀਂ ਆਪਣੀ ਸ਼ਿਕਾਇਤ ਦੇ ਵਿੱਚ ਪਾਰਟੀ ਹੀ ਤਾਂ ਕੰਪਨੀ ਨੂੰ ਬਣਾਓ।
ਠੀਕ ਹੈ ਜੀ।
ਹਾਂ, ਕਈ ਵਾਰ ਇਹ 'ਚ ਲੱਗਦਾ ਕਿ ਡੀਲਰ ਭਰਾ ਵਿੱਚ ਪਾਰਟੀ ਬਣੇਗਾ, ਪਰੰਤੂ ਉਹਦਾ ਜਿਸ ਸਮੇਂ ਇਨਕੁਆਇਰੀ ਹੋਏਗੀ, ਬਿੱਲ ਦੇ ਨਾਲ ਚੀਜ਼ਾਂ ਆਈਆਂ, ਤਾਂ ਉਹਦੀ ਬਚਤ ਹੋਏਗੀ।
ਹੂੰ ਹੂੰ। ਨਹੀਂ, ਇਹ ਮੰਨ ਕੇ ਚਲੋ ਜੇ ਆਪਾਂ ਊਂ ਸਿੱਧੀ ਇੱਕ ਐਪਲੀਕੇਸ਼ਨ ਦੇਣੀ ਆ, ਉਹ ਕਿਸ ਅਦਾਰੇ ਨੂੰ ਦੇ ਸਕਦੇ ਜੀ?
ਸਿੱਧੀ ਐਪਲੀਕੇਸ਼ਨ ਆਪਾਂ ਬਲਾਕ ਦੇ ਵਿੱਚ ਖੇਤੀਬਾੜੀ ਵਿਭਾਗ ਨੂੰ ਦੇ ਸਕਦੇ ਹਾਂ, ਜ਼ਿਲ੍ਹੇ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਨੂੰ ਦੇ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਸਿੱਧੀ ਐਪਲੀਕੇਸ਼ਨ ਦੇਣ ਦੇ ਨਾਲ ਜ਼ਰੂਰੀ ਹੈ ਕਿ ਉਸ ਐਪਲੀਕੇਸ਼ਨ ਦੀ ਇੱਕ ਰਿਸੀਵਿੰਗ ਲਈ ਜਾਵੇ।
ਹੂੰ। ਠੀਕ ਹੈ ਜੀ।
ਪਰੰਤੂ ਸਭ ਤੋਂ ਵੱਡੀ ਗੱਲ ਹੈਗੀ ਹੈ, ਕਿਉਂਕਿ ਟੈਗਿੰਗ ਦਾ ਮਸਲਾ ਇਕੱਲਾ ਸਟੇਟ ਦੇ ਨਾਲ ਨਹੀਂ ਜੁੜਿਆ ਹੋਇਆ। ਜੇ ਆਪਾਂ ਕਹੀਏ ਕਿ ਇਕੱਲੀ ਪੰਜਾਬ ਸਰਕਾਰ ਇਹ 'ਚ ਕੁਝ ਕਰ ਸਕਦੀ ਹੈ, ਕਿਉਂਕਿ ਟੈ- ਇਹ ਸਾਡਾ ਨੈਸ਼ਨਲ ਮੁੱਦਾ ਹੈ, ਤਾਂ ਇਹਦੇ ਲਈ ਤੁਸੀਂ ਜਿੰਨੀਆਂ ਵੱਧ ਤੋਂ ਵੱਧ ਸ਼ਿਕਾਇਤਾਂ ਕਰੋਗੇ ਅਠਾਰਾਂ ਸੌ ਇੱਕ ਸੌ ਅੱਸੀ ਪੰਦਰਾਂ ਇਕਵੰਜਾ ਤੇ, ਤਾਂ ਹੀ ਤੁਹਾਡੀ ਸੁਣਵਾਈ ਹੋਏਗੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜੇਕਰ ਉੱਪਰਲੇ ਪਾਸੋਂ ਕੰਪਨੀਆਂ ਖਿੱਚ ਦਿੱਤੀਆਂ ਜਾਂਦੀਆਂ ਤਾਂ ਉਸ ਤੋਂ ਬਾਅਦ ਦੇ ਵਿੱਚ ਟੈਗਿੰਗ ਤੋਂ ਸਾਡਾ ਛੁਟਕਾਰਾ ਹੋ ਸਕਦਾ ਹੈ।
ਹੂੰ। ਠੀਕ ਹੈ ਜੀ।
ਪਰੰਤੂ ਜੇ ਕਿਸਾਨ ਜਿਹੜਾ ਹੈਗਾ ਸ਼ਿਕਾਇਤ ਹੀ ਨਹੀਂ ਕਰੇਗਾ ਤਾਂ ਫੇਰ ਇਹ ਜਿਹੜਾ ਹੈਗਾ ਗਲੋਂ ਗਲਾਵਾਂ ਉਹਦੇ ਨਹੀਂ ਲਹਿਣਾ, ਇਹ ਲਗਾਤਾਰ ਇਸੇ ਤਰੀਕੇ ਨਾਲ ਸਮਾਨ ਆਉਂਦੇ ਰਹਿਣਾ।
ਹੂੰ ਹੂੰ।
ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਕਿ ਸਾਡੇ ਡੀਲਰ ਭਰਾ ਹੈ, ਦੇਖੋ ਵੀ ਧਰਮਕੋਟ ਵਾਲਿਆਂ ਨੂੰ, ਸੰਗਰੂਰ ਵਾਲਿਆਂ ਨੂੰ ਜਾਂ ਸਹਿਕਾਰੀ ਸਭਾਵਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਮੁਕਤਸਰ ਦੇ ਸ- ਸਕੱਤਰ ਸਾਹਿਬਾਨ ਨੇ ਇਕੱਤਰਤਾ ਕਰਕੇ ਇਹ ਮਤੇ ਪਾ ਦਿੱਤੇ ਕਿ ਵੀ ਅਸੀਂ ਉਹਨਾਂ ਕੰਪਨੀਆਂ ਦੀ ਖਾਦ ਹੀ ਨਹੀਂ ਖਰੀਦਣੀ ਜਿਹੜੀਆਂ ਕੰਪਨੀਆਂ ਟੈਗਿੰਗ ਕਰਦੀਆਂ।
ਠੀਕ ਹੈ ਜੀ।
ਦੇਖੋ, ਜਿਹੜਾ ਇਹਨਾਂ ਦਾ ਇੰਡੈਂਟ ਹੋਇਆ, ਖਾਦ ਤਾਂ ਉਸ ਕੰਪਨੀ ਨੂੰ ਉਸੇ ਮਹੀਨੇ ਸਪਲਾਈ ਕਰਨੀ ਪੈਣੀ ਹੈ, ਖਾਦ ਤਾਂ ਆਉਣੀ ਹੀ ਆਉਣੀ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਜੇਕਰ ਇਹ ਸਾਰੇ ਇਕੱਠੇ ਕਰਕੇ ਇੱਕ ਬਣਾ ਲੈਣ, ਮਤਾ ਪਾ ਦੇਣ, ਜਿਵੇਂ ਸੰਗਰੂਰ ਵਾਲਿਆਂ ਨੇ ਪਾਇਆ, ਧਰਮਕੋਟ ਵਾਲਿਆਂ ਨੇ ਪਾਇਆ, ਮੁਕਤਸਰ ਦੇ ਵਿੱਚ ਸਕੱਤਰ ਸਾਹਿਬਾਨ ਨੇ ਪਾਇਆ, ਤਾਂ ਆਖਰ ਤਾਂ ਜਿਹੜਾ ਹੈਗਾ ਫਿਰ ਬਿਨਾਂ ਸਮਾਨ ਤੋਂ ਜਾਊਗੀ, ਕਿਉਂਕਿ ਖਾਦ ਹੀ ਦੇਣੀ ਕਿੱਥੇ ਹੈ?
ਠੀਕ ਹੈ ਜੀ।
ਜੇ ਉਹ ਸੱਠ ਪਰਸੈਂਟ ਸੁਸਾਇਟੀ ਜਾਣੀ ਹੈ ਤਾਂ ਜਾਣੀ ਹੀ ਜਾਣੀ ਹੈ। ਤਾਂ ਸੁਸਾਇਟੀ ਦੇ ਵਿੱਚ ਜੇਕਰ ਕੋਈ ਵੀ ਸਕੱਤਰ ਕਹੇਗਾ ਕਿ ਮੈਂ ਸਮਾਨ ਨਾਲ ਨਹੀਂ ਲੈਣਾ, ਤੇ ਆਖਰ ਉਹ ਜਿਹੜਾ ਹੈਗਾ ਖਾਦ ਤਾਂ ਦੇਣਗੇ ਦੇਣਗੇ। ਇਸ ਕਰਕੇ ਸਾਰੇ ਡੀਲਰ ਸਾਹਿਬਾਨ ਇਕੱਠੇ ਹੋਣ, ਸਾਰੇ ਸਕੱਤਰ ਸਾਹਿਬਾਨ ਇਕੱਠੇ ਹੋਣ, ਤਾਂ ਇਸ ਚੀਜ਼ ਦੇ ਨਾਲ ਲੜ ਸਕਦੇ ਆ। ਤਾਂ ਜੇਕਰ ਨਹੀਂ ਤਾਂ ਫੇਰ ਤਾਂ ਭਾਈ ਸੈਕਟਰੀ ਤੇ ਜੱਟ ਲੜੂਗਾ ਤੇ ਛੋਟਾ ਡੀਲਰ ਤੇ ਕਿਸਾਨ ਲੜੂਗਾ, ਦੋਨੋਂ ਆਪਸ ਦੇ ਵਿੱਚ ਜਿਹੜਾ ਹੈਗਾ ਜੁੱਤੀ ਜੁੱਤੀ ਹੋਈ ਜਾਓ, ਤੇ ਜਿਹੜਾ ਹੈਗਾ ਬਾਕੀ ਬ- ਬ- ਬੰਦਾ ਵੈਸਾ ਤਮਾਸ਼ਾ ਦੇਖੀ ਜਾਂਦਾ, ਤੁਸੀਂ ਇੱਕ ਦੂਜੇ ਦਾ ਨੁਕਸਾਨ ਕਰੀ ਜਾਂਦੇ ਹੋ, ਦੂਜੇ ਬੰਦੇ ਫਾਇਦਾ ਲਈ ਜਾਂਦੇ।
ਹੂੰ ਹੂੰ। ਨਹੀਂ।